ਹਾਂਜੀ, ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਕੋਈ ਤੁਹਾਡੇ ਨਾਲ ਗੱਲ ਸਾਂਝੀ ਕਰਨ ਜਾ ਰਿਹਾ। ਕੋਈ ਤੁਸੀਂ ਸਾਡੇ ਕੋਈ ਸੀਨ ਦੇਖੇ ਹੋਣੇ ਆ, ਵੀਡੀਓ ਸਾਡੀਆਂ ਜਿਹੜੀਆਂ ਅਸੀਂ ਬਣਾਈਆਂ ਆ। ਦੋ ਤਿੰਨ ਸੀਨ ਤਾਂ ਇੱਥੋਂ ਦੇ ਆ, ਟਿੱਬੇ ਦੇ। ਇੱਥੋਂ ਟਿੱਬੇ ਦੇ ਜਿਹੜੇ ਸਿਆਣੇ ਲੋਕ ਆ, ਕਹਿੰਦੇ ਆ ਪੁਰਾਣੇ ਲੋਕ ਵੀ ਇਹ ਪਹਿਲਾਂ ਇੱਥੇ ਮਹਿਲ ਹੁੰਦਾ ਸੀ, ਕਿਲਾ। ਹੁਣ ਤਾਂ ਇਹ ਪੂਰਾ ਵੀ ਮੰਨ ਲਓ ਮਿੱਟੀ ਹੋ ਗਿਆ। ਪਹਿਲਾਂ ਇੱਥੇ ਮਹਿਲ ਹੁੰਦਾ ਸੀ ਤੇ ਅਸੀਂ ਸ਼ੁਰੂ ਤੋਂ ਮੰਨ ਲਾ ਬਚਪਨ ਤੋਂ ਹੀ ਖੇਡਦੇ ਆ ਰਹੇ ਹਾਂ ਇੱਥੇ, ਹਨਾ। ਇੱਥੇ ਛੋਟੀ ਛੋਟੀਆਂ ਪੁਰਾਣੀਆਂ ਕੌਲੀਆਂ ਲੱਭਣੀਆਂ, ਘੋੜੇ, ਸੀਪੀਆਂ ਸੂਪੀਆਂ, ਐਂ ਕਰਕੇ ਸ਼ੁਰੂ ਤੋਂ ਖੇਡਦੇ ਆ ਰਹੇ ਹਾਂ ਅਸੀਂ ਇੱਥੇ। ਤੇ ਸਾਨੂੰ ਸਿਆਣੇ ਲੋਕ ਕਹਿੰਦੇ ਵੀ ਹੁੰਦੇ ਸੀ ਪੁਰਾਣੇ, ਕਹਿੰਦੇ ਸੀ ਇਹ ਕਿਲਾ ਮਤਲਬ ਕਿ ਥੇਹ ਹੋਇਆ, ਮਤਲਬ ਕਿ ਕਿਵੇਂ ਪਲਟਿਆ ਜਾਂ ਉਲਟਿਆ, ਐਂ ਕਰਕੇ। ਸਾਨੂੰ ਉਦੋਂ ਸਮਝ ਨਹੀਂ ਸੀ ਇੰਨੀ। ਤੇ ਹੁਣ ਜਿਵੇਂ ਜਿਵੇਂ ਅਸੀਂ ਦੇਖਦੇ ਹਾਂ, ਇਹਦੀ ਜਾਣਕਾਰੀ ਕੱਢਦੇ ਹਾਂ, ਹਿਸਟਰੀ, ਤੇ ਸਭ ਕੁਝ ਆਉਂਦਾ। ਤੇ ਤੁਸੀਂ ਸਾਡੇ ਸੀਨਾਂ ਵਿੱਚ ਦੇਖਿਆ ਹੀ ਹੋਣਾ, ਦੋ ਤਿੰਨ ਵੀਡੀਓ ਕੋ ਵਾਹਵਾ ਹੀ ਨੇ ਵੀਡੀਓ, ਉਹਨਾਂ 'ਚ ਤੁਸੀਂ ਦੇਖਿਆ ਹੀ ਹੋਣਾ ਵੀ ਅਸੀਂ ਇੱਥੇ ਹੀ ਜ਼ਿਆਦਾ ਤਾਂ ਸ਼ੂਟਿੰਗ ਇੱਥੇ ਹੀ ਕਰੀ ਹੈ ਰੋਲ। ਇੱਥੇ ਹਜੇ ਵੀ ਉਵੇਂ ਆਹ ਕੱਚੀਆਂ ਦੀਵਾਰਾਂ ਖੜ੍ਹੀਆਂ ਨੇ ਇੱਧਰ ਉੱਧਰ ਜੇ। ਤੇ ਕਹਿੰਦੇ ਇੱਥੇ ਪਹਿਲਾਂ ਕਿਲਾ ਹੁੰਦਾ ਸੀ ਤੇ ਹੁਣ ਤਾਂ ਇੱਥੇ ਮਿੱਟੀ ਹੋ ਗਈ ਉੱਤੇ ਇਹਨਾਂ ਦੇ ਪੂਰੀ ਦੀ ਪੂਰੀ। ਤੇ ਇਹ ਪਹਿਲਾਂ ਕਹਿੰਦੇ ਸੀ, ਇਹ ਪਹਿਲਾਂ ਵੱਜਦੀ ਸੀ ਆਭਾ ਨਗਰੀ, ਹੁਣ ਵੱਜਦਾ ਅਬੋਹਰ ਸ਼ਹਿਰ ਪੂਰਾ ਸ਼ਹਿਰ ਦੇ ਨਾਂ। ਪਹਿਲਾਂ ਇੱਥੋਂ ਦਾ ਜਿਹੜਾ ਰਾਜਾ ਸੀ ਆਭਾ, ਪਤਾ ਨਹੀਂ ਕੌਣ ਸੀ, ਉਹਦੇ ਕਰਕੇ ਸਾਰੇ ਮਤਲਬ ਅਬੋਹਰ 'ਚ, ਅਬੋਹਰ ਸ਼ਹਿਰ ਦਾ ਨਾਮ ਵੱਜਦਾ ਸੀ ਆਭਾ ਨਗਰੀ। ਤੇ ਹੁਣ ਆਭਾ ਨਗਰੀ ਦਾ ਨਾਮ ਰੱਖਿਆ ਅਬੋਹਰ। ਤੇ ਬਸ ਬਾਬੇ, ਮੈਂ ਇੰਨੀ ਕੁ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਸੀ ਜਿੰਨਾ ਕੁ ਮੈਨੂੰ ਪਤਾ। ਬਾਕੀ ਜਿਹਨੂੰ ਵੀ ਇਸ ਬਾਰੇ ਪਤਾ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸ ਦਿਓ ਜੇ ਵੀ, ਕੋਈ ਨਹੀਂ, ਆਪਾਂ ਫਿਰ ਉਹ ਵੀ ਜੋੜ ਦਾਂਗੇ ਵਿੱਚ ਲਾਈਨ। ਠੀਕ ਹੈ ਬਾਬੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਇੱਥੇ ਜ਼ਰੂਰ ਆਓ ਜੇ ਵੇਖਣ ਇੱਕ ਵਾਰੀ।